ਪੰਜਾਬ ਦੇ ਹਰ ਪਰਿਵਾਰ ਨੂੰ ਹੁਣ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ। ਇਸ ਸਕੀਮ ਦੇ ਤਹਿਤ ਤਰਨਤਾਰਨ ਅਤੇ ਬਰਨਾਲਾ ਵਿੱਚ ਕੈਂਪਾਂ ਰਾਹੀਂ ਕਾਰਡ ਬਣਾਏ ਜਾ ਰਹੇ ਹਨ ਤੇ ਆਉਣ ਵਾਲੇ ਸਮੇਂ ਤੱਕ ਇਹ ਸਕੀਮ ਪੂਰੇ ਪੰਜਾਬ 'ਚ ਸ਼ੁਰੂ ਹੋ ਜਾਵੇਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ ਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ। ਬਿਨਾਂ ਕਿਸੇ ਦੀ ਖੱਜਲ ਖੁਆਰੀ ਤੋਂ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ ਵਿੱਚ ਦਸ ਲੱਖ ਰੁਪਏ ਤੱਕ ਸਿਰਫ ਹੈਲਥ ਕਾਰਡ ਦੇ ਆਧਾਰ ਤੇ ਇਲਾਜ ਹੋਵੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਇਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਇੱਕ ਮਹਿਲਾ ਨੇ ਆਪਣੇ ਪੰਦਰਾਂ ਸਾਲ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਗਿਆ ਤੇ ਇੱਕ ਅਹ, ਹੋਟਲ ਦੇ ਕਮਰੇ ਦੇ ਵਿੱਚ ਨਜਾਇਜ਼ ਰਿਸ਼ਤੇ ਦੇ ਨਾਲ, ਗੈਰ ਮਰਦ ਦੇ ਨਾਲ ਉਹ ਫੜੀ ਗਈ ਹੈ ਤੇ ਜਿਸ ਤੋਂ ਬਾਅਦ ਕਿ ਪੂਰੇ ਅਹ, ਜਗ੍ਹਾ ਤੇ ਉਸ ਸਥਾਨ ਤੇ ਹੋਟਲ ਦੇ ਵਿੱਚ ਹੰਗਾਮਾ ਹੋ ਗਿਆ। ਦੱਸਦੇ ਕਿ ਪੂਰੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਤੀ ਨੂੰ ਆਪਣੀ ਪਤਨੀ ਤੇ ਸ਼ੱਕ ਸੀ ਕਾਫੀ ਸਮੇਂ ਤੋਂ, ਤੇ ਜਿਸ ਤੋਂ ਬਾਅਦ ਜਦੋਂ ਪਿੱਛਾ ਕਰ ਰਿਹਾ ਸੀਗਾ ਕਿ ਪਤਨੀ ਜਦੋਂ ਉਹਦੀ ਕਿਤੇ ਚਲੀ ਗਈ ਹੈ ਤੇ ਫਿਰ ਉਸਦੇ ਵੱਲੋਂ ਜਦੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਹੋਟਲ ਦੇ ਕਮਰੇ ਦੇ ਵਿੱਚੋਂ ਮਿਲੀ ਹੈ ਗੈਰ ਮਰਦ ਦੇ ਨਾਲ, ਜਿਸ ਤੋਂ ਬਾਅਦ ਕਿ ਸਹੁਰਾ ਪਰਿਵਾਰ ਨੇ ਉੱਥੇ ਆ ਕੇ ਹੰਗਾਮਾ ਕਰ ਦਿੱਤਾ ਅਤੇ ਪਤਨੀ ਨੂੰ ਦੱਸਿਆ ਜਾ ਰਿਹਾ ਕਿ ਰੰਗੇ ਹੱਥੀਂ ਫੜਿਆ ਤੇ ਪਤੀ ਦੇ ਵੱਲੋਂ ਰੋ ਰੋ ਕੇ ਪੂਰੀ ਆਪਣੀ ਦਾਸਤਾਨ ਦਿੱਤੀ ਗਈ ਹੈ, ਦੱਸੀ ਗਈ ਆ ਕਿ ਕਿਵੇਂ ਉਸ ਦੇ ਨਾਲ ਇਸੇ ਵੱਲੋਂ ਧੋਖਾ ਕੀਤਾ ਗਿਆ ਅਤੇ ਉਸਦੇ ਦੋ ਬੱਚੇ ਵੀ ਆ ਤੇ ਪੰਦਰਾਂ ਸਾਲ ਉਸਦੇ ਵਿਆਹ ਨੂੰ ਹੋ ਚੁੱਕੇ ਨੇ। ਤੇ ਜਿਸ ਮਹਿਲਾ ਦੇ ਵੱਲੋਂ ਆਪਣੇ ਪਤੀ ਨੂੰ ਧੋਖਾ ਦਿੱਤਾ ਗਿਆ ਤੇ ਪਤੀ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਉਹ ਇਸ ਤਰ੍ਹਾਂ ਕਰ ਰਹੀ ਸੀ ਉਸਦੇ ਨਾਲ, ਤੇ ਪਹਿਲਾਂ ਇੱਕ ਵਾਰੀ ਪੂਰਾ ਹੰਗਾਮਾ ਜਦੋਂ ਹੋਇਆ ਸੀਗਾ ਤਾਂ ਉਸਦੇ ਅ, ਪਰਿਵਾਰ ਨੂੰ ਦੱਸਿਆ ਗਿਆ ਸੀਗਾ ਤੇ ਫਿਰ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਸੀ, ਪਤਨੀ ਦੇ ਵੱਲੋਂ ਵੀ ਮਾਫੀ ਮੰਗ ਲਈ ਗਈ ਸੀ ਤੇ ਉਸਦੇ ਬੱਚੇ ਛੋਟੇ ਹੋਣ ਕਾਰਨ ਪਤੀ ਨੇ ਕਿਹਾ ਕਿ ਬੱਚੇ ਛੋਟੇ ਹੋਣ ਕਾਰਨ ਉਸਦੇ ਵੱਲੋਂ ਮਾਮਲਾ ਜਿਹੜਾ ਉਹ ਫਿਰ ਤੋਂ ਸੁਲਝਾ ਲਿਆ ਗਿਆ ਅਤੇ ਪਤਨੀ ਨੂੰ ਘਰ ਲੈ ਆਂਦਾ ਸੀ। ਤੇ ਫਿਰ ਅ, ਫਿਰ ਇਸ ਦੇ ਬਾਵਜੂਦ ਵੀ ਉਹ ਆਪਣੇ ਕੰਮਾਂ ਤੋਂ, ਜਿਸ ਤਰ੍ਹਾਂ ਉਹ ਨਜਾਇਜ਼ ਰਿਸ਼ਤੇ ਸੀ ਉਸਦੇ, ਉਸਨੂੰ ਫਿਰ ਤੋਂ ਅ, ਇੱਕ ਵਾਰ ਫਿਰ ਤੋਂ ਸ਼ੱਕ ਹੋਇਆ ਤਾਂ ਆਪਣੇ ਇਸ ਤਰ੍ਹਾਂ ਦੇ ਤਰੀਕਿਆਂ ਤੋਂ ਉਹ ਨਹੀਂ ਟਲੀ ਆ ਤੇ ਇੱਕ ਹੋਟਲ ਦੇ ਵਿੱਚੋਂ ਹੁਣ ਉਹਨਾਂ ਨੇ ਫੜੀ ਆ, ਜਿੱਥੇ ਸਹੁਰਾ ਪਰਿਵਾਰ ਨੇ ਪੂਰਾ ਹੰਗਾਮਾ ਕਰ ਦਿੱਤਾ ਗਿਆ ਅਤੇ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਪਤਨੀ ਨੂੰ ਗੈਰ ਮਰਦ ਦੇ ਨਾਲ ਰੰਗੇ ਹੱਥੀਂ ਫੜਿਆ ਗਿਆ ਤੇ ਪੂਰੀ ਪਤੀ ਦੇ ਵੱਲੋਂ ਰੋ ਰੋ ਕੇ ਆਪਣੀ ਦਾਸਤਾਨ ਦੱਸੀ ਗਈ ਹੈ ਕਿ ਪੰਦਰਾਂ ਸਾਲ ਹੋ ਚੁੱਕੇ ਸੀ ਵਿਆਹ ਨੂੰ ਅਤੇ ਉਹਨਾਂ ਦੇ ਛੋਟੇ ਬੱਚੇ ਵੀ ਆ ਦੋ, ਤੇ ਇਸ ਤੇ ਇਸ ਦੇ ਬਾਵਜੂਦ ਵੀ ਉਹ ਗੈਰ ਮਰਦ ਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀਗੇ, ਜਿਸ ਤੇ ਚੱਲਦੇ ਕਿ ਹੁਣ ਪਤੀ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਕਿ ਜੇਕਰ ਇਸ ਤਰ੍ਹਾਂ ਜੋ ਕੀਤਾ ਗਿਆ ਹੈ ਤੇ ਧੋਖਾ ਦਿੱਤਾ ਗਿਆ, ਪਤੀ ਨੂੰ ਵੱਡਾ ਧੋਖਾ ਜਿਹੜਾ ਉਹ ਪਤਨੀ ਦੇ ਵੱਲੋਂ ਦਿੱਤਾ ਗਿਆ। ਅਤੇ ਪੂਰੀ ਹੋਰ ਕੀ ਜਾਣਕਾਰੀ ਦਿੱਤੀ ਗਈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਮੇਰਾ ਵਿਆਹ ਅਹ, ਪੱਚੀ ਅਪ੍ਰੈਲ ਦੋ ਹਜ਼ਾਰ ਦਸ ਵਿੱਚ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ। ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਹਾਨੂੰ
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਅਹ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।
ਪੰਦਰਾਂ ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ ਪੰਦਰਾਂ ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ ਪੰਜ ਸੱਤ ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮੁਹੱਲੇ ਜਾਂ ਮੋਹਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਂ ਪਿਓ ਨੇ ਮਾਫੀ ਮੰਗ ਲਈ, ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਅਸ- ਉਹ ਸ਼ਰੇਆਮ ਕਹਿੰਦੀ ਕਹਿੰਦੀ ਮੈਂ ਐਸੇ ਨਾਲ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ।
ਕੀ ਸਰ?
ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣਬੁੱਝ ਕੇ, ਤੁਹਾਨੂੰ ਪਤਾ ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ, ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ।
ਲੜਕੇ ਨੂੰ ਲੜਕੇ ਨੂੰ ਜਿਹਦੇ ਨਾਲ ਸੰਬੰਧ ਸੀ? ਹਾਂਜੀ।
ਉਹ ਵੀ ਸਾਡੇ ਨਾਲ ਅੱਗੋਂ ਆਕੜਦਾ ਡੇਲੀ। ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਚੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਅਸੀਂ ਤੁਹਾਡੀ ਜਨਾਨੀ ਫਸਾਈ।
ਹੁਣ ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਹ, ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ, ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।
ਸਰ, ਮੇਰਾ ਵਿਆਹ ਅਹ, ਪੱਚੀ ਅਪ੍ਰੈਲ ਦੋ ਹਜ਼ਾਰ ਦਸ ਵਿੱਚ ਹੋਇਆ ਸੀ ਤੇ ਸਰ, ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ। ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਹਾਨੂੰ ਚੁੱਕਿਆ ਸੀ?
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ।
ਇੱਕ ਮਹਿਲਾ ਨੇ ਆਪਣੇ ਪੰਦਰਾਂ ਸਾਲ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਗਿਆ ਤੇ ਇੱਕ ਅਹ, ਹੋਟਲ ਦੇ ਕਮਰੇ ਦੇ ਵਿੱਚ ਨਜਾਇਜ਼ ਰਿਸ਼ਤੇ ਦੇ ਨਾਲ ਗੈਰ ਮਰਦ ਦੇ ਨਾਲ ਉਹ ਫੜੀ ਗਈ ਹੈ ਤੇ ਜਿਸ ਤੋਂ ਬਾਅਦ ਕਿ ਪੂਰੇ ਅਹ, ਜਗ੍ਹਾ ਤੇ ਉਸ ਸਥਾਨ ਤੇ ਹੋਟਲ ਦੇ ਵਿੱਚ ਹੰਗਾਮਾ ਹੋ ਗਿਆ। ਦੱਸਦੇ ਕਿ ਪੂਰੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਤੀ ਨੂੰ ਆਪਣੀ ਪਤਨੀ ਤੇ ਸ਼ੱਕ ਸੀ ਕਾਫੀ ਸਮੇਂ ਤੋਂ ਤੇ ਜਿਸ ਤੋਂ ਬਾਅਦ ਜਦੋਂ ਪਿੱਛਾ ਕਰ ਰਿਹਾ ਸੀਗਾ ਕਿ ਪਤਨੀ ਜਦੋਂ ਉਹਦੀ ਕਿਤੇ ਚਲੀ ਗਈ ਹੈ ਤੇ ਫਿਰ ਉਸਦੇ ਵੱਲੋਂ ਜਦੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਉਹ ਮਿਲੀ ਹੈ ਗੈਰ ਮਰਦ ਦੇ ਨਾਲ, ਜਿਸ ਤੋਂ ਬਾਅਦ ਕਿ ਸਹੁਰਾ ਪਰਿਵਾਰ ਨੇ ਉੱਥੇ ਆ ਕੇ ਹੰਗਾਮਾ ਕਰ ਦਿੱਤਾ ਅਤੇ ਪਤਨੀ ਨੂੰ ਦੱਸਿਆ ਜਾ ਰਿਹਾ ਕਿ ਰੰਗੇ ਹੱਥੀਂ ਫੜਿਆ ਤੇ ਪਤੀ ਦੇ ਵੱਲੋਂ ਰੋ ਰੋ ਕੇ ਪੂਰੀ ਆਪਣੀ ਦਾਸਤਾਨ ਦਿੱਤੀ ਗਈ ਹੈ, ਦੱਸੀ ਗਈ ਆ ਕਿ ਕਿਵੇਂ ਉਸ ਦੇ ਨਾਲ ਇਸੇ ਵੱਲੋਂ ਧੋਖਾ ਕੀਤਾ ਗਿਆ ਅਤੇ ਉਸਦੇ ਦੋ ਬੱਚੇ ਵੀ ਆ ਤੇ ਪੰਦਰਾਂ ਸਾਲ ਉਸਦੇ ਵਿਆਹ ਨੂੰ ਹੋ ਚੁੱਕੇ ਨੇ। ਤੇ ਜਿਸ ਮਹਿਲਾ ਦੇ ਵੱਲੋਂ ਆਪਣੇ ਪਤੀ ਨੂੰ ਧੋਖਾ ਦਿੱਤਾ ਗਿਆ ਤੇ ਪਤੀ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਉਹ ਇਸ ਤਰ੍ਹਾਂ ਕਰ ਰਹੀ ਸੀ ਉਸਦੇ ਨਾਲ, ਤੇ ਪਹਿਲਾਂ ਇੱਕ ਵਾਰੀ ਪੂਰਾ ਹੰਗਾਮਾ ਜਦੋਂ ਹੋਇਆ ਸੀਗਾ ਤਾਂ ਉਸਦੇ ਪਰਿਵਾਰ ਨੂੰ ਦੱਸਿਆ ਗਿਆ ਸੀਗਾ ਤੇ ਫਿਰ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਸੀ, ਪਤਨੀ ਦੇ ਵੱਲੋਂ ਵੀ ਮਾਫੀ ਮੰਗ ਲਈ ਗਈ ਸੀ। ਤੇ ਉਸਦੇ ਬੱਚੇ ਛੋਟੇ ਹੋਣ ਕਾਰਨ, ਪਤੀ ਨੇ ਕਿਹਾ ਕਿ ਬੱਚੇ ਛੋਟੇ ਹੋਣ ਕਾਰਨ ਉਸਦੇ ਵੱਲੋਂ ਮਾਮਲਾ ਜਿਹੜਾ ਉਹ ਫਿਰ ਤੋਂ ਸੁਲਝਾ ਲਿਆ ਗਿਆ ਅਤੇ ਪਤਨੀ ਨੂੰ ਘਰ ਲੈ ਆਂਦਾ ਸੀ। ਤੇ ਫਿਰ ਫਿਰ ਇਸ ਦੇ ਬਾਵਜੂਦ ਵੀ ਉਹ ਆਪਣੇ ਕੰਮਾਂ ਤੋਂ, ਜਿਸ ਤਰ੍ਹਾਂ ਉਹ ਨਜਾਇਜ਼ ਰਿਸ਼ਤੇ ਸੀ ਉਸਦੇ, ਉਸਨੂੰ ਫਿਰ ਤੋਂ ਇੱਕ ਵਾਰ ਫਿਰ ਤੋਂ ਸ਼ੱਕ ਹੋਇਆ ਤਾਂ ਆਪਣੇ ਇਸ ਤਰ੍ਹਾਂ ਦੇ ਤਰੀਕਿਆਂ ਤੋਂ ਉਹ ਨਹੀਂ ਟਲੀ ਆ ਤੇ ਇੱਕ ਹੋਟਲ ਦੇ ਵਿੱਚੋਂ ਹੁਣ ਉਹਨਾਂ ਨੇ ਫੜੀ ਆ, ਜਿੱਥੇ ਸਹੁਰਾ ਪਰਿਵਾਰ ਨੇ ਪੂਰਾ ਹੰਗਾਮਾ ਕਰ ਦਿੱਤਾ ਗਿਆ ਅਤੇ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਪਤਨੀ ਨੂੰ ਗੈਰ ਮਰਦ ਦੇ ਨਾਲ ਰੰਗੇ ਹੱਥੀਂ ਫੜਿਆ ਗਿਆ ਤੇ ਪੂਰੀ ਪਤੀ ਦੇ ਵੱਲੋਂ ਰੋ ਰੋ ਕੇ ਆਪਣੀ ਦਾਸਤਾਂ ਦੱਸੀ ਗਈ ਹੈ ਕਿ ਪੰਦਰਾਂ ਸਾਲ ਹੋ ਚੁੱਕੇ ਸੀ ਵਿਆਹ ਨੂੰ ਅਤੇ ਉਹਨਾਂ ਦੇ ਛੋਟੇ ਬੱਚੇ ਵੀ ਆ ਦੋ, ਤੇ ਇਸ ਤੇ ਇਸ ਦੇ ਬਾਵਜੂਦ ਵੀ ਉਹ ਗੈਰ ਮਰਦ ਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀਗੇ, ਜਿਸ ਤੇ ਚੱਲਦੇ ਕਿ ਹੁਣ ਪਤੀ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਕਿ ਉਸ ਨੂੰ ਇਨਸਾਫ ਚਾਹੀਦਾ ਕਿ ਜੇਕਰ ਇਸ ਤਰ੍ਹਾਂ ਜੋ ਕੀਤਾ ਗਿਆ ਹੈ ਤੇ ਧੋਖਾ ਦਿੱਤਾ ਗਿਆ, ਪਤੀ ਨੂੰ ਵੱਡਾ ਧੋਖਾ ਜਿਹੜਾ ਉਹ ਪਤਨੀ ਦੇ ਵੱਲੋਂ ਦਿੱਤਾ ਗਿਆ। ਅਤੇ ਪੂਰੀ ਹੋਰ ਕੀ ਜਾਣਕਾਰੀ ਦਿੱਤੀ ਗਈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਮੇਰਾ ਵਿਆਹ ਅਹ, ਪੱਚੀ ਅਪ੍ਰੈਲ ਦੋ ਹਜ਼ਾਰ ਦਸ ਵਿੱਚ ਹੋਇਆ ਸੀ ਤੇ ਸਰ ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ। ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਹਾਨੂੰ ਪੁੱਛਿਆ?
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਉਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਅਹ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।
ਪੰਦਰਾਂ ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ ਪੰਦਰਾਂ ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ ਪੰਜ ਸੱਤ ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮੁਹੱਲੇ ਜਾਂ ਮੋਹਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਂ ਪਿਓ ਨੇ ਮਾਫੀ ਮੰਗ ਲਈ, ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਅਸ- ਉਹ ਸ਼ਰੇਆਮ ਕਹਿੰਦੀ ਕਹਿੰਦੀ ਮੈਂ ਐਸੇ ਨਾਲ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ।
ਕੀ ਸਰ?
ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣਬੁੱਝ ਕੇ, ਤੁਹਾਨੂੰ ਪਤਾ।
ਲੜਕੇ ਨੂੰ ਲੜਕੇ ਨੂੰ
ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ, ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ।
ਜਿਹਦੇ ਨਾਲ ਸੰਬੰਧ ਸੀ? ਹਾਂਜੀ।
ਉਹ ਵੀ ਸਾਡੇ ਨਾਲ ਅੱਗੋਂ ਆਕੜਦਾ ਡੇਲੀ। ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਚੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਇਹ ਤੁਹਾਡੀ ਜਨਾਨੀ ਫਸਾਈ।
ਹੁਣ ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਹ, ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ, ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।
ਸਰ, ਮੇਰਾ ਵਿਆਹ ਅਹ, ਪੱਚੀ ਅਪ੍ਰੈਲ ਦੋ ਹਜ਼ਾਰ ਦਸ ਵਿੱਚ ਹੋਇਆ ਸੀ ਤੇ ਸਰ, ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ। ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਹਾਨੂੰ G P S?
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ। ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ।